ਕਹਿੰਦੇ ਜਦੋਂ ਤੁਹਾਨੂੰ ਕਿਸੇ ਦੂਸਰੇ ਦੇ ਵਿੱਚ ਨੁਕਸ ਨਜ਼ਰ ਆਵੇ, ਉਹਦੇ ਨੁਕਸ ਦੇਖਣ ਤੋਂ ਪਹਿਲਾਂ ਆਪਣੇ ਅੰਦਰ ਸਵੈ ਪੜਚੋਲ ਜ਼ਰੂਰ ਕਰ ਲਿਆ ਜੇ ਵੀ ਤੁਹਾਡੇ ਅੰਦਰ ਉਸ ਚੀਜ਼ ਦਾ ਆਭਾਸ ਹੈ, ਤੁਹਾਡੇ ਅੰਦਰ ਉਹ ਚੀਜ਼ ਹੈਗੀ ਹੈ, ਤਾਂ ਤੁਹਾਨੂੰ ਦੂਜਿਆਂ ਦੇ ਔਗਣ ਦਿਸਦੇ ਪਏ ਨੇ। ਜਿੰਨਾ ਚਿਰ ਕੋਈ ਚੀਜ਼ ਆਪਣੇ ਅੰਦਰ ਨਹੀਂ ਹੋਊਗੀ, ਮੰਨ ਕੇ ਚਲੋ ਮੈਨੂੰ ਕਥਾ ਕਰਨੀ ਆਉਂਦੀ ਹੈ, ਹੁਣ ਮੈਨੂੰ ਰਾਗਾਂ ਬਾਰੇ ਨਹੀਂ ਪਤਾ ਤੇ ਮੈਂ ਰਾਗ ਗਾਉਣ ਵਾਲਿਆਂ ਵਿੱਚ ਨੁਕਸ ਵੀ ਨਹੀਂ ਕੱਢ ਸਕਦਾ। ਹੁਣ ਰਾਗ ਰਾਗ ਗਾਉਣ ਵਾਲੇ ਵਿੱਚ ਵੀ ਨੁਕਸ ਕੱਢ ਸਕਦਾ ਨਾ, ਜਿਹਨੂੰ ਰਾਗ ਆਉਂਦੇ ਨੇ ਉਹੀ ਨੁਕਸ ਕੱਢ ਸਕਦਾ, ਕੋਈ ਆਮ ਤੇ ਨਹੀਂ ਕੱਢ ਸਕਦਾ। ਬਿਲਕੁਲ ਕਹਾਣੀ ਅਜਿਹੀ ਹੈ, ਜਦੋਂ ਕਿਸੇ ਦੂਸਰੇ ਦੇ ਵਿੱਚ ਔਗਣ ਨਜ਼ਰੀ ਪੈਂਦੇ ਨੇ ਤਾਂ ਉਹ ਆਪਣੇ ਅੰਦਰ ਹੁੰਦੇ ਨੇ, ਸਾਹਮਣੇ ਵਾਲੇ ਦੇ ਵਿੱਚ ਨਹੀਂ ਹੁੰਦੇ। ਇਸ ਲਈ ਦੁਨੀਆ ਦਾ ਇੱਕ ਦਸਤੂਰ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਜਗਤ ਦਾ ਉਧਾਰ ਕਰਨ ਤੁਰੇ ਨਾ, ਦਾਤੇ ਦੇ ਸਾਹਮਣੇ ਠੱਗ ਆਇਆ, ਸਾਹਿਬ ਨੇ ਉਹਨੂੰ ਠੱਗ ਨਹੀਂ ਵੇਖਿਆ, ਉਹਨੂੰ ਸੰਤ ਵੇਖਿਆ। ਇੱਕ ਰੱਬੀ ਨੂਰ, ਇੱਕ ਰੱਬੀ ਅਰਸ਼ੀ ਨੂਰ ਇਸ ਸੰਸਾਰ ਦੇ ਉੱਪਰ ਚੰਗਾ ਕੋਈ ਚੱਲਿਆ, ਉਹਨੇ ਚੋਰਾਂ ਦੇ ਵਿੱਚ ਵੀ ਸਾਧ ਵੇਖ ਲਿਆ, ਪਰ ਜਿਹੜੇ ਆਪ ਅੰਦਰੋਂ ਮੈਲੇ ਹੁੰਦੇ ਨੇ ਉਹ ਸਾਧ ਦੇ ਵਿੱਚ ਵੀ ਚੋਰ ਲੱਭਣ ਤੁਰ ਪੈਂਦੇ ਆ। ਇਹ ਦੁਨੀਆ ਦਾ ਦਸਤੂਰ ਜੇ। ਆਪਾਂ ਚੰਗਿਆਂ ਨੂੰ ਵੀ ਮਾੜਾ ਕਹਿਣਾ ਸ਼ੁਰੂ ਕਰ ਦਿੰਦੇ ਆ, ਪਰ ਜਿਹੜੇ ਚੰਗੇ ਖੁਦ ਅੰਦਰੋਂ ਨਿਖਰੇ ਹੁੰਦੇ ਨੇ ਉਹ ਭਲਾ ਹੀ ਚਾਹੁੰਦੇ ਨੇ ਕਿ ਇਸ ਸ੍ਰਿਸ਼ਟੀ ਦਾ ਭਲਾ ਹੋਵੇ, ਇਸ ਕਾਇਨਾਤ ਦਾ ਭਲਾ ਹੋਵੇ। ਕਾਰਨ ਉਹਨਾਂ ਦੇ ਅੰਦਰ ਰੱਬ ਵਰਤ ਰਿਹਾ ਹੁੰਦਾ।